ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਵਾ, ਅੱਠ ਸਲਾਈਆਂ ਵਿੱਚ ਬਣ ਕੇ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਚਾਰ ਕੁੰਡੇ ਗਿਣ ਲੈਣੇ, ਫਿਰ ਚਾਰ, ਫਿਰ ਚਾਰ, ਚਾਰ ਚਾਰ ਕੁੰਡੇ ਗਿਣਦੇ ਹੋਏ ਪੰਜ ਕੁੰਡੇ ਤੁਸੀਂ ਵੱਧ ਰੱਖਣੇ ਆ। ਤਿੰਨ ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਦੋ ਕੁੰਡੇ ਸਾਈਡਾਂ ਵਾਸਤੇ। ਅੱਠ ਸਲਾਈਆਂ ਵਿੱਚ ਡਿਜ਼ਾਈਨ ਬਣ ਕੇ ਕੰਪਲੀਟ ਹੁੰਦਾ, ਬਹੁਤ ਹੀ ਸੌਖਾ ਡਿਜ਼ਾਈਨ ਵਾ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਇਹ ਉੱਭਰਵਾਂ ਉੱਭਰਵਾਂ ਡਿਜ਼ਾਈਨ ਬਣਦਾ ਵਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਤਿੰਨ ਕੁੰਡੇ ਪੁੱਠੇ ਬਣਾਉਣੇ, ਧਾਗਾ ਬਾਹਰ ਨੂੰ ਕਰਨਾ, ਇੱਕ ਕੁੰਡਾ ਸਿੱਧਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿੱਧੀ ਸਿਲਾਈ 'ਚ ਬਣਾਉਣਾ। ਤਿੰਨ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ, ਤੁਸੀਂ ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਪਹਿਲੀ ਸਿਲਾਈ ਕੰਪਲੀਟ ਕਰਨੀ। ਲਾਸਟ ਵਿੱਚ ਚਾਰ ਕੁੰਡੇ ਆ, ਤਿੰਨ ਕੁੰਡੇ ਪੁੱਠੇ ਬਣਾਉਣੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ, ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹੁਣਾ, ਜਿਹੜੇ ਤਿੰਨ ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਜਿਹੜਾ ਇੱਕ ਕੁੰਡਾ ਸਿੱਧਾ ਉਹਨੂੰ ਪੁੱਠਾ ਬਣਾਉਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਪੁੱਠੀ ਸਾਈਡ ਤੋਂ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੀ। ਜਿਹੜੇ ਤਿੰਨ ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਜਿਹੜਾ ਇੱਕ ਕੁੰਡਾ ਸਿੱਧਾ ਉਹਨਾਂ ਨੂੰ ਪੁੱਠੇ ਬਣਾਉਣਾ। ਲਾਸਟ ਵਾਲੇ ਤਿੰਨ ਕੁੰਡੇ ਸਿੱਧੇ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ, ਤੀਸਰੀ ਸਿਲਾਈ ਵੀ ਪਹਿਲੀ ਸਿਲਾਈ ਵਾਂਗ ਹੀ ਬਣਾਉਣੀ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ। ਜਿਹੜੇ ਤਿੰਨ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਬਣਾਉਣਾ, ਜਿਹੜਾ ਇੱਕ ਕੁੰਡਾ ਸਿੱਧਾ ਉਹਨੂੰ ਸਿੱਧਾ ਬਣਾਉਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਵੀ ਪਹਿਲੀ ਸਿਲਾਈ ਵਾਂਗ ਬਣਾ ਕੇ ਕੰਪਲੀਟ ਕਰਨੀ। ਚੌਥੀ ਸਿਲਾਈ ਪੁੱਠੀ ਸਾਈਡ ਵਾਲੀ ਦੂਸਰੀ ਸਿਲਾਈ ਵਾਂਗ ਹੀ ਬਣਾਉਣੀ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਇਹ ਮੈਂ ਦੋ ਸਿਲਾਈਆਂ ਬਣਾ ਕੇ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਪੰਜਵੀਂ ਸਿਲਾਈ ਵਿੱਚ ਡਿਜ਼ਾਈਨ ਬਣਨਾ ਸ਼ੁਰੂ ਹੋਣਾ, ਫਿਰ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ, ਪੰਜਵੀਂ ਸਿਲਾਈ ਵਿੱਚ ਡਿਜ਼ਾਈਨ ਬਣਨਾ ਸ਼ੁਰੂ ਹੋਣਾ। ਐਕਸਟਰਾ ਕੁੰਡਾ ਲਾਹ ਲੈਣਾ। ਜਿਹੜੇ ਤਿੰਨ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾਉਣਾ। ਡਿਜ਼ਾਈਨ ਸਿਰਫ ਸਿੱਧੇ ਕੁੰਡੇ ਤੇ ਬਣਨਾ। ਤੁਸੀਂ ਜੇ ਕੁੰਡੇ ਪੁੱਠੇ ਘੱਟ ਰੱਖਣੇ, ਦੋ ਵੀ ਰੱਖ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਆ। ਸਿੱਧੇ ਕੁੰਡੇ ਦਾ ਪਹਿਲਾ ਛੇਕ ਛੱਡ ਕੇ ਇੱਕ, ਦੋ, ਤਿੰਨ, ਚੌਥੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ। ਇੱਕ ਐਕਸਟਰਾ ਲੂਪ ਬਣਾਉਣੀ, ਲੂਪ ਨੂੰ ਢਿੱਲਾ ਹੀ ਰੱਖਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਜਿਵੇਂ ਜਾਲੀ ਪਾਈ ਦੀ, ਫਿਰ ਉਸੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ। ਇਹਨੂੰ ਵੀ ਬਣਾ ਲੈਣਾ। ਇਹ ਤਿੰਨ ਹੋ ਗਏ। ਇਹ ਕੁੰਡੇ ਨੂੰ ਸਿੱਧਾ ਬਣਾਉਣਾ, ਇਹ ਚਾਰ ਹੋ ਗਏ। ਫਿਰ ਇੱਕ ਵਾਰ ਉਸੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਇਹ ਪੰਜ ਕੁੰਡੇ ਹੋ ਗਏ। ਧਾਗਾ ਆਪਣੇ ਵੱਲ ਨੂੰ ਕਰਨਾ, ਜਿਵੇਂ ਜਾਲੀ ਪਾਈ ਦੀ, ਇਹ ਛੇ। ਫਿਰ ਉਸੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾ ਕੇ ਇੱਕ ਕੁੰਡੇ ਦੇ ਸੱਤ ਕੁੰਡੇ ਬਣਾਉਣੇ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਪੰਜਵੀਂ ਸਿੱਧੀ ਸਿਲਾਈ 'ਚ ਬਣਾਉਣਾ। ਜਿਹੜੇ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾ ਲੈਣਾ। ਡਿਜ਼ਾਈਨ ਸਿੱਧੇ ਕੁੰਡੇ ਤੇ ਬਣਨਾ। ਸਿੱਧੇ ਕੁੰਡੇ ਦਾ ਪਹਿਲਾ ਛੇਕ ਛੱਡ ਕੇ ਇੱਕ, ਦੋ, ਤਿੰਨ, ਚਾਰ, ਚੌਥੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ। ਇੱਕ ਐਕਸਟਰਾ ਲੂਪ ਬਣਾਉਣੀ, ਲੂਪ ਨੂੰ ਢਿੱਲਾ ਹੀ ਰੱਖਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਜਿਵੇਂ ਜਾਲੀ ਪਾਈ ਦੀ, ਫਿਰ ਉਸੇ ਛੇਕ ਵਿੱਚੋਂ ਦੀ ਪਾਉਣਾ। ਇਹ ਤਿੰਨ ਹੋ ਗਏ। ਚੌਥੀ ਵਾਰ ਇਹ ਕੁੰਡੇ ਨੂੰ ਸਿੱਧਾ ਬਣਾਉਣਾ, ਚਾਰ ਹੋ ਗਏ। ਪੰਜਵੀਂ ਵਾਰ ਫਿਰ ਇਸੇ ਛੇਕ ਵਿੱਚੋਂ ਦੀ ਪਾਉਣਾ, ਇਹ ਪੰਜ ਹੋ ਗਏ। ਧਾਗਾ ਆਪਣੇ ਵੱਲ ਨੂੰ ਕਰਨਾ, ਇਹ ਸੱਤ ਕੁੰਡੇ ਹੋ ਗਏ। ਇੱਕ ਕੁੰਡੇ ਦੇ ਸੱਤ ਕੁੰਡੇ ਬਣ ਗਏ। ਡਿਜ਼ਾਈਨ ਦੀ ਪੰਜਵੀਂ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਸਿੱਧੇ ਕੁੰਡੇ ਦੇ ਇੱਕ, ਦੋ, ਤਿੰਨ, ਚਾਰ, ਚੌਥੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ। ਇੱਕ ਐਕਸਟਰਾ ਲੂਪ ਬਣਾਉਣੀ, ਇਹਨੂੰ ਢਿੱਲਾ ਹੀ ਰੱਖਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਫਿਰ ਇਸੇ ਛੇਕ ਵਿੱਚੋਂ ਦੀ ਪਾਉਣਾ, ਇਹ ਤਿੰਨ ਹੋ ਗਏ। ਸਿੱਧੇ ਕੁੰਡੇ ਨੂੰ ਬਣਾ ਲੈਣਾ, ਚਾਰ। ਫਿਰ ਇਸੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਇਹ ਪੰਜ ਹੋ ਗਏ। ਧਾਗਾ ਆਪਣੇ ਵੱਲ ਨੂੰ ਕਰਨਾ, ਇੱਕ ਵਾਰ ਫਿਰ ਇਹਨੂੰ ਬਣਾ ਲੈਣਾ, ਇਹ ਸੱਤ ਕੁੰਡੇ ਬਣ ਗਏ। ਲਾਸਟ ਵਾਲੇ ਤਿੰਨ ਕੁੰਡੇ ਪੁੱਠੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਕੰਪਲੀਟ ਹੋ ਗਈ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ, ਛੇਵੀਂ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਧਾਗਾ ਬਾਹਰ ਨੂੰ ਕਰਨਾ, ਜਿਹੜੇ ਤਿੰਨ ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਧਾਗਾ ਆਪਣੇ ਵੱਲ ਨੂੰ ਕਰਨਾ। ਇਹ ਜਿਹੜੇ ਇੱਕ ਕੁੰਡੇ ਦੇ ਸੱਤ ਕੁੰਡੇ ਬਣਾਏ ਸੀ, ਇਹਨਾਂ ਸੱਤਾਂ ਕੁੰਡਿਆਂ ਨੂੰ ਸਲਿੱਪ ਕਰਨਾ, ਇਹਨਾਂ ਨੂੰ ਬਣਾਉਣਾ ਨਹੀਂ, ਐਸੇ ਤਰ੍ਹਾਂ ਸਲਿੱਪ ਕਰ ਲੈਣਾ।
ਧਾਗਾ ਬਾਹਰ ਨੂੰ ਕਰਨਾ, ਜਿਹੜੇ ਤਿੰਨ ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਧਾਗਾ ਆਪਣੇ ਵੱਲ ਨੂੰ ਕਰਨਾ। ਜਿਹੜੇ ਇੱਕ ਕੁੰਡੇ ਦੇ ਸੱਤ ਕੁੰਡੇ ਬਣਾਏ ਸੀ, ਇਹਨਾਂ ਸੱਤਾਂ ਕੁੰਡਿਆਂ ਨੂੰ ਸਲਿੱਪ ਕਰ ਲੈਣਾ, ਇਹਨਾਂ ਨੂੰ ਬਣਾਉਣਾ ਨਹੀਂ। ਡਿਜ਼ਾਈਨ ਦੀ ਛੇਵੀਂ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇਹ ਮੈਂ ਕਰਕੇ ਸੱਤਵੀਂ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਛੇ ਸਿਲਾਈਆਂ ਕੰਪਲੀਟ ਹੋ ਗਈਆਂ। ਸੱਤਵੀਂ ਸਿਲਾਈ ਸਿੱਧੀ ਸਾਈਡ ਤੋਂ, ਸੱਤਵੀਂ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਜਿਹੜੇ ਤਿੰਨ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਬਣਾਉਣਾ। ਜਿਹੜੇ ਇੱਕ ਕੁੰਡੇ ਦੇ ਸੱਤ ਕੁੰਡੇ ਬਣਾਏ ਸੀ, ਇਹਨਾਂ ਸੱਤਾਂ ਕੁੰਡਿਆਂ ਨੂੰ ਸਿਲਾਈ ਤੇ ਲੈਣਾ, ਬੈਕ ਲੂਪ ਤੋਂ ਸੱਤਾਂ ਕੁੰਡਿਆਂ ਦਾ ਇਸ ਤਰੀਕੇ ਨਾਲ ਇੱਕ ਕਰ ਦੇਣਾ। ਆ ਵੇਖੋ, ਡਿਜ਼ਾਈਨ ਬਣ ਗਿਆ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਸੱਤਵੀਂ ਸਿਲਾਈ 'ਚ ਬਣਾਉਣਾ। ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਜਿਹੜੇ ਤਿੰਨ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾਉਣਾ, ਧਾਗਾ ਬਾਹਰ ਨੂੰ ਕਰਨਾ। ਇੱਕ ਕੁੰਡੇ ਦੇ ਸੱਤ ਕੁੰਡੇ ਬਣਾਏ, ਇਹਨਾਂ ਸੱਤਾਂ ਕੁੰਡਿਆਂ ਦਾ ਇੱਕ ਕਰ ਦੇਣਾ। ਜਿੰਨੇ ਸਾਡੇ ਕੋਲ ਕੁੰਡੇ ਸੀ ਫਿਰ ਓਨੇ ਹੀ ਹੋ ਗਏ, ਡਿਜ਼ਾਈਨ ਬਣ ਗਿਆ। ਜਿਹੜੇ ਤਿੰਨ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾਉਣਾ। ਸੱਤਾਂ ਕੁੰਡਿਆਂ ਇਕੱਠਿਆਂ ਨੂੰ ਲੈਣਾ, ਬੈਕ ਲੂਪ ਤੋਂ ਸੱਤਾਂ ਕੁੰਡਿਆਂ ਦਾ ਇੱਕ ਕਰ ਦੇਣਾ। ਲਾਸਟ ਵਾਲੇ ਕੁੰਡੇ ਪੁੱਠੇ ਬਣਾ ਲੈਣੇ ਤਿੰਨ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਸੱਤਵੀਂ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਅੱਠਵੀਂ ਸਿਲਾਈ ਵਿੱਚ ਸਾਰੇ ਹੀ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾਉਣਾ। ਅੱਠਵੀਂ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾ ਕੇ ਕੰਪਲੀਟ ਕਰਨਾ। ਇਹ ਮੈਂ ਅੱਠਵੀਂ ਸਿਲਾਈ ਇਸੇ ਤਰ੍ਹਾਂ ਬਣਾ ਕੇ ਫਿਰ ਤੁਹਾਨੂੰ ਨੌਵੀਂ ਸਿਲਾਈ ਤੇ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਣੀ ਫਿਰ ਦਿਖਾਉਣੀ। ਡਿਜ਼ਾਈਨ ਦੀਆਂ ਅੱਠ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਬਣਾਉਣੀਆਂ ਹੁਣ ਫਿਰ ਇਹੀ ਅੱਠ ਸਿਲਾਈਆਂ, ਹੁਣ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਣੀ। ਇਹ ਜਿਹੜਾ ਡਿਜ਼ਾਈਨ ਹੁਣ ਇੱਥੇ ਬਣਨਾ, ਇਹ ਮੈਂ ਤੁਹਾਨੂੰ ਸ਼ੁਰੂ ਵਿੱਚ ਦੱਸਦੀ ਕਿ ਕਿਸ ਤਰੀਕੇ ਨਾਲ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਣੀ, ਬਣਨੀਆਂ ਇਹੀ ਅੱਠ ਸਿਲਾਈਆਂ ਵਾ। ਡਿਜ਼ਾਈਨ ਦੀ ਨੌਵੀਂ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਇੱਕ ਕੁੰਡਾ ਪੁੱਠਾ ਬਣਾਉਣਾ, ਧਾਗਾ ਬਾਹਰ ਨੂੰ ਕਰਨਾ। ਹੁਣ ਇਹ ਕੁੰਡੇ ਤੇ ਡਿਜ਼ਾਈਨ ਬਣਨਾ। ਇੱਕ ਕੁੰਡਾ ਸਿੱਧਾ ਬਣਾਉਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਤਿੰਨ ਕੁੰਡੇ ਪੁੱਠੇ, ਇੱਕ, ਦੋ, ਤਿੰਨ। ਇਹ ਦੋ ਕੁੰਡੇ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਨੌਵੀਂ ਸਿਲਾਈ 'ਚ ਬਣਾਉਣਾ। ਇਹ ਜਿਹੜਾ ਡਿਜ਼ਾਈਨ ਹੁਣ ਸੈਂਟਰ ਵਿੱਚ ਬਣ ਡਿਆ ਵਾ। ਇੱਕ ਕੁੰਡਾ ਸਿੱਧਾ ਬਣਾਉਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਤਿੰਨ ਕੁੰਡੇ ਪੁੱਠੇ ਬਣਾਉਣੇ। ਇਹ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਣ ਡਈ ਆ। ਧਾਗਾ ਆਪਣੇ ਵੱਲ ਨੂੰ ਕਰਨਾ, ਤਿੰਨ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਨਾ, ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਕੁੰਡਾ ਪੁੱਠਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਨੌਵੀਂ ਸਿਲਾਈ ਕੰਪਲੀਟ ਹੋ ਗਈ। ਦਸਵੀਂ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਹੀ ਬਣਾਉਣੇ। ਜਿਹੜਾ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾਉਣਾ, ਜਿਹੜੇ ਸਿੱਧੇ ਆ ਉਹਨਾਂ ਨੂੰ ਪੁੱਠੇ ਬਣਾਉਣਾ। ਇਹ ਮੈਂ ਬਣਾ ਕੇ ਫਿਰ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ ਆ, ਹੁਣ ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ। ਇਹ ਜਿਹੜੀ ਡੱਬੀ ਹੁਣ ਇੱਥੇ ਬਣਨੀ ਆ। ਹੁਣ ਇਸੇ ਤਰ੍ਹਾਂ ਤੁਸੀਂ ਫਿਰ ਗਿਆਰ੍ਹਵੀਂ ਸਿਲਾਈ ਵੀ ਤੀਸਰੀ ਸਿਲਾਈ ਵਾਂਗ ਬਣਾਉਣੀ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਇਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦੀ, ਬਾਕੀ ਸਾਰੀਆਂ ਇਹੀ ਅੱਠ ਸਿਲਾਈਆਂ ਬਣਨੀਆਂ। ਇੱਕ ਕੁੰਡਾ ਪੁੱਠਾ, ਜਿਹੜਾ ਕੁੰਡਾ ਸਿੱਧਾ ਉਹਨੂੰ ਸਿੱਧਾ ਬਣਾਉਣਾ, ਜਿਹੜੇ ਕੁੰਡੇ ਪੁੱਠੇ ਉਹ ਪੁੱਠੇ ਬਣਾਉਣੇ। ਗਿਆਰ੍ਹਵੀਂ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਇਹ ਗਿਆਰ੍ਹਵੀਂ ਬਾਰ੍ਹਵੀਂ ਸਿਲਾਈ ਤੀਜੀ ਚੌਥੀ ਸਿਲਾਈ ਵਾਂਗ ਹੀ ਬਣਾ ਕੇ ਕੰਪਲੀਟ ਕਰਨੀ। ਇਹ ਨੌਵੀਂ ਸਿਲਾਈ ਵਿੱਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਣੀ, ਬਾਕੀ ਸਾਰਾ ਡਿਜ਼ਾਈਨ ਸੇਮ ਉਹੀ ਸਿਲਾਈਆਂ ਬਣਨੀਆਂ ਵਾ। ਫਿਰ ਤੁਸੀਂ ਇਹ ਡਿਜ਼ਾਈਨ ਪੰਜਵੀਂ ਸਿਲਾਈ ਵਾਂਗ ਹੀ ਬਣਾਉਣਾ, ਜਿਵੇਂ ਪੰਜਵੀਂ ਸਿਲਾਈ ਵਿੱਚ ਬਣਾਇਆ ਸੀ। ਸਿੱਧੇ ਕੁੰਡੇ 'ਤੇ ਹੀ ਡਿਜ਼ਾਈਨ ਬਣਨਾ। ਸਿੱਧੇ ਕੁੰਡੇ ਦੇ ਇੱਕ, ਦੋ, ਤਿੰਨ, ਚਾਰ, ਚੌਥੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਇੱਕ ਐਕਸਟਰਾ ਲੂਪ ਬਣਾਉਣੀ, ਧਾਗਾ ਆਪਣੇ ਵੱਲ ਨੂੰ ਕਰਨਾ, ਫਿਰ ਇਸੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ। ਇਹ ਤਿੰਨ ਹੋ ਗਏ। ਚੌਥੀ ਵਾਰ ਇਹ ਕੁੰਡੇ ਨੂੰ ਬਣਾ ਲੈਣਾ, ਫਿਰ ਇਸੇ ਛੇਕ ਵਿੱਚੋਂ ਦੀ ਪਾਉਣਾ, ਇਹ ਪੰਜ ਹੋ ਗਏ। ਧਾਗਾ ਆਪਣੇ ਵੱਲ ਨੂੰ ਕਰਨਾ, ਇਹ ਸੱਤ ਕੁੰਡੇ ਬਣ ਗਏ। ਇੱਕ ਕੁੰਡੇ ਦੇ ਸੱਤ ਕੁੰਡੇ ਬਣ ਗਏ। ਜਿਹੜੇ ਕੁੰਡੇ ਪੁੱਠੇ ਉਹ ਪੁੱਠੇ ਹੀ ਬਣਾਉਣੇ। ਇਹ ਵੀ ਸਿਲਾਈ ਪੰਜਵੀਂ ਸਿਲਾਈ ਵਾਂਗ ਹੀ ਬਣਾ ਕੇ ਕੰਪਲੀਟ ਕਰਨੀ। ਇੱਕ, ਦੋ, ਤਿੰਨ, ਚਾਰ, ਚੌਥੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਇੱਕ ਐਕਸਟਰਾ ਲੂਪ ਬਣਾ ਲੈਣੀ। ਇਹ ਤਿੰਨ ਹੋ ਗਏ। ਕੁੰਡੇ ਨੂੰ ਸਿੱਧਾ ਬਣਾਇਆ, ਚਾਰ, ਫਿਰ ਇਸੇ ਛੇਕ ਵਿੱਚੋਂ ਦੀ ਪਾਉਣਾ, ਪੰਜ ਹੋ ਗਏ। ਧਾਗਾ ਆਪਣੇ ਵੱਲ ਨੂੰ ਕਰਨਾ, ਇਹ ਸੱਤ ਕੁੰਡੇ ਹੋ ਗਏ। ਇਹ ਵੀ ਸਿਲਾਈ ਸਾਰੀ ਪੰਜਵੀਂ ਸਿਲਾਈ ਵਾਂਗ ਹੀ ਬਣਾਉਣੀ ਆ। ਇਹ ਮੈਂ ਬਣਾ ਕੇ ਪੁੱਠੀ ਸਿਲਾਈ ਵਿੱਚ ਜਿਹੜੇ ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਜਿਹੜੇ ਇੱਕ ਤੋਂ ਸੱਤ ਬਣਾਏ ਉਹਨਾਂ ਨੂੰ ਸਲਿੱਪ ਕਰਨਾ। ਇਹ ਮੈਂ ਬਣਾ ਕੇ ਫਿਰ ਤੁਹਾਨੂੰ ਦਿਖਾਉਣੀ। ਡਿਜ਼ਾਈਨ ਬਣ ਗਿਆ। ਹੁਣ ਫਿਰ ਤੁਸੀਂ ਇਹਨੂੰ ਪਹਿਲੀ ਸਿਲਾਈ ਤੋਂ ਹੀ ਬਣਾਉਣਾ ਸ਼ੁਰੂ ਕਰਨਾ ਵਾ। ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਤਿੰਨ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ। ਦੁਬਾਰਾ ਫਿਰ ਬਣਨੀਆਂ ਪਹਿਲੀਆਂ ਹੀ ਅੱਠ ਸਿਲਾਈਆਂ ਵਾ, ਸਿਰਫ ਨੌਵੀਂ ਸਿਲਾਈ ਵਿੱਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਣੀ ਆ। ਇਸ ਕਰਕੇ ਮੈਂ ਤੁਹਾਨੂੰ ਪੂਰਾ ਡਿਜ਼ਾਈਨ ਨਹੀਂ ਦਿਖਾਇਆ, ਕਿਉਂਕਿ ਪਹਿਲੀਆਂ ਅੱਠ ਸਿਲਾਈਆਂ ਵਾਲਾ ਹੀ ਡਿਜ਼ਾਈਨ ਬਣਨਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.